ਪੂਰਨ ਹੋਏ ਹਮਾਰੀ ਆਸਾ ਤੁਰ ਪ੍ਰਣ ਕੀ ਰਹੇ ਤੇ ਆਸਾ ਤੁਮੇ ਸਾਧ ਪਰਨਾ ਤਾਂ ਜੋ ਪਰ ਚਾਸ ਬੰਤੇ ਪਾਉ ਸੇਵਕ ਸਿੱਖ ਹਮਾਰੇ ਤਾਰ ਗਏ ਚੁਣ ਚੁਣ ਸਤਰ ਹਮਾਰੇ ਮਾਰ ਗਏ ਆਪ ਹਾਰ ਗਏ ਬੁਦੇ ਪਰ ਜੇ ਮਨ ਕਾ ਪਾਤਰਾ ਸਿਮਰਿਏ ਪੂਜੋ ਸਦਾ ਹਮਾਰੇ ਪਚਾਸ ਰੇਸ ਤੋ ਜੋ ਕਰਿਓ ਰਚਾ ਰਾਖ ਲੈ ਮੇਰਾ ਕਨਹਾਰੇ ਸਾਹਿਬ ਸੰਗ ਸਹਾਇ ਪਿਆਰੇ ਦੀਨ ਬਣਨ ਸੁਨ ਕੇ ਹੰਤਾ ਤੁਮ ਹਉ ਪਰਵਿਸਤ ਤੁਰ ਦਸ ਕੰਤਾ ਕਾਲ ਪੈ ਬ੍ਰਹਮ ਉਤਰਾ ਕਾਲ ਪੈ ਸਭ ਦੇਵ ਉਤਰਾ ਕਾਲ ਪੈ ਕਰਿ ਬਿਸਰ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾਚਾ ਜਮਨ ਕਾਲ ਜੋ ਗੀ ਸਭ ਕੀਓ ਬੇਤ ਰਾਇ ਬ੍ਰਹਮ ਜੋ ਥੀਓ ਜਮਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਂ ਇਹ ਮਹਾਰਾਜ ਜਮਨ ਕਾਲ ਸਦਕ ਬਨਾਇਓ ਦੇਵਤਾ ਜਿਸ ਨੂੰ ਜਾਇਓ ਆਹਰ ਪੰਤੇ ਕੇ ਅਵਤਾਰਾ ਸੋਈ ਗੁਰੂ ਸਮਝੀਓ ਹਮਾਰਾ नमस्कार तुशीहि को हमारी सकल प्रजा जन आप सवारी सेवकण को शिव से गुण सुख द्वियो सत्रंक पर्व उद्दकीव कट कट के अंतर की जांच बोले पुरे की पीर पहचान चिंदी देखो जिन सोला सर कृपा कर गोला संतनु प्राय दुख सुख प्राय सब नु ते सुख ਏ ਕੇ ਕੀ ਪੀ ਪਛਾਨ ਘਟ ਘਟ ਕੇ ਪਰਵਟ ਕੀ ਜਾਣ ਜਗ ਬਰਾਖ ਘਰਾ ਕਰ ਤਾਰਾ ਪਰਦਾ ਤਨ ਸੁਭ ਦੇ ਉਪਾਰ ਜਬਾ ਕਰਤ ਕਰਤ ਹੁ ਹੁ ਕਭ ਹੁ ਤੁਮ ਮੈ ਮਿਲ ਤ ਦੇ ਦਰਬ ਹੁ ਦੇਖੇ ਪਰ ਸਿਰ ਸਭ ਤਾਰੇ ਆਪਿ ਕਨੀ ਬੋ ਜਿਉ ਚਾਰੇ ਤੁਮ ਸਭ ਹੀ ਤੇ ਰਤਨ ਰਾਣ ਜਾਣ ਦੇ ਪੇਦ ਭੇਦ ਹਰੇ ਆਲਮ ਨਿਰੰਕਾਰ ਨਿਰਮਕਾਰ ਨਰੰਭੇ ਆਦਮੀ ਨਾ ਦੇ ਸੰਭ ਤਾਕਾਮੂਲ ਚਾਰ ਭੁਤੇ ਗਾ ਕੋ ਪੇ ਨ ਭਾਵ ਦੇਦਾ ताको कर पाहन मार्ग महामूल कच भेद न जात तो महादेव को कर सदा निरंकार का चिन्हित नहीं तवे तो आप अपनी बग है देती वर्ण भिन्न भिन्न चह देती तुम्हारा लखन जाए पसारा कह सजा प्रथम संचारा एक कै रूप नोप सरोपारंच पुरावक ही गोपांड दूर से तरीके ने कुछ खान बहुत दीने कहूं फूल राजा बैठा कौन संत पर संकट के था सगरे से दगाए चंबो वार स्वरूप से अंब अब रचा मेरी तुम करो से के बार से कसंगरो देशर थेर वरत पाता सकल में इसको नकाता जे तो ससर नी परे तन कर शुभ प्रभा मरे पुरुषनम पग पर तिहारे तन कर तुम संकट सब उतारे जो कुल कोई तु भारत है ताके का निकट है ਰਚਾ ਹੋਇਦਾ ਸਬਕਾਲਾ ਦੁਸਰ ਸਰਸਰ ਜਤਕਾਲਾ ਕਿਰਪਾ ਰੇ ਸੰਜਣ ਰਹੋ ਤਾਗ ਤਾਪਤਨ ਕੁਮੋ ਹਰ ਹੋ ਰਿਦਿ ਸਿਧ ਕਰਮੋ ਸੁਭ ਹੋਇ ਰਿਦਿ ਸਾਸ ਸੰਕਟੀ ਨਾ ਕੋਈ ਇੱਕ ਬਾਰ ਜੇਨੇ ਤੁਮੈ ਸੰਭਾਰਾ ਕਾਲ ਪਾਸ ਤੇ ਤੈ ਉਬਾਰਾ ਜਿੰਨਰ ਨਾਂ ਤੇ ਹਰੋ ਕਹਾ ਦਰਿ ਦਿਸ ਦੋਗ ਤੇ ਰਹਾ ਖੜਗ ਕੇ ਤੁਮੈ ਸਰਣ ਤਿਹਾਰਿ ਆਤ ਹਾਰ ਦਲੇ ਹੋ ਬਾਰੀ ਸਰਬ ਥੋਰ ਮੋਹ ਸੁਹਾਇ ਰਿਦਿ ਦੋਵਤ ਲਹਿ ਹੋ ਬਚਾਈ ਰਿਗਕੇ ਤੁਮੈ ਸਰਨ ਤੇ ਹਾਰਿ ਆਪਾਰ ਦਲਹਿ ਉਬਾਰੀ ਚਰਬਠੌਰ ਮਹੋ ਸੁਹਾਇ ਦਸਦੋਵਤਲਹਿ ਉਬਜਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ